ਪੁਲਿਸ ਕਮਿਸ਼ਨਰ ਟਮਰੇਸਰ ਥਾਣਾ اسلامਾਬਾਦ ਨੇ ਇੰਟਰ ਸਟੇਟ ਆਸ ਸਮਗਲਿੰਗ ਗੈਂਗ ਬਰਸਟ ਕੀਤਾ ਜੀ ਜਿਹਦੇ ਤਹਿਤ ਅਸੀਂ ਐਫ ਆਈ ਆਰ ਨੰਬਰ 208 3024 ਰਜਿਸਟਰ ਕੀਤੀ ਹੈ ਅੰਡਰ ਸੈਕਸ਼ਨ 2554 ਨਾਟ ਹਮਜ਼ਾ ਉਹਦੇ ਤਹਿਤ ਅਸੀਂ ਆਪਣਾ 3 ਪਿਸਟਲ ਬਤੀਬੋਰ ਦੇ ਤੇ 30 ਰਾਉਂਡ ਰਿਕਵਰ ਕੀਤੇ ਆ ਬਤੀਬੋਰ ਦੇ ਤੇ ਉਹਦੇ ਚ ਅਸੀਂ 5 ਬੰਦੇ ਅਰੈਸਟ ਕੀਤੇ ਆ ਉਹਨਾਂ ਦਾ ਨਾਮ ਹੈ ਮੁਹੰਮਦ ਅਕਬਰ ਜਾਵਿਦ ਖਾਨ ਕਾਸਿਮ ਮੁਕੇਸ਼ ਕੁਮਾਰ ਤੇ ਆਲਮੀ ਅंसारी 3924 ਨੂੰ ਅਸੀਂ ਤਿੰਨ ਬੰਦੇ ਰਿਸਕ ਕੀਤੇ ਹੈ ਜਾਵਿਦ ਖਾਨ ਕਾਸਿਮ ਤੇ ਮੁਹੰਮਦ ਅਕਬਰ ਜਿਹੜਾ ਜਾਵਿਦ ਖਾਨ ਹੈ ਉਹ ਮੁਹੰਮਦ ਅਕਬਰ ਤੇ ਕਾਸਿਮ ਦਾ ਚਾਚਾ ਲੱਗਦਾ ਹੈ ਇਹ ਸਾਰੇ ਆਪਣਾ ਪਤਲੀਗਰਦੇ ਏਰੀਆ ਦੇ ਵਿੱਚ ਆਈਸਕ੍ਰੀਮ ਕੁਲਫੀਆਂ ਦੀ ਰੇੜੀਆਂ ਲਾਂਦੇ ਆ ਤੇ ਸਾਨੂੰ ਇਨਫੋਰਮੇਸ਼ਨ ਆਈ ਥਾਣਾ ਇਸਲਾਮਾਬਾਦ ਦੇ ਐਸਐਚਓ ਸਾਹਿਬ ਨੂੰ ਕਿ ਇਹਦੇ ਕੋਲ ਆਪਣਾ Javed Khan ਕੋਲ ਨਜਾਇਜ਼ ਪਿਸਟਲ ਹੈਗਾ ਤੇ ਜਦੋਂ ਅਸੀਂ ਆਪਣੀ ਟੀਮਸ ਬਣਾ ਕੇ ਅੰਡਰ ਦ ਡਾਇਰੈਕਸ਼ਨਸ ਆਫ ਮਾਨਯੋਗ ਕਮਿਸ਼ਨਰ ਪੁਲਿਸ ਸਾਹਿਬ ਸਦਾਗ ਗੁਰਪ੍ਰੀਤ ਸਿੰਘ ਪੁੱਲਰ ਜੀ ਉਹਨਾਂ ਦੇ ਨੋਟਿਸ ਲੈ ਆਇਆ ਤੇ ਟੀਮਸ ਬਣਾ ਕੇ ਤੇ ਅਸੀਂ ਇਹਨੂੰ ਅਰੈਸਟ ਕੀਤਾ Javed Khan ਨੂੰ ਨਾਲ ਹੀ ਉਹਦੇ ਨਾਲ ਕਾਸਿਮ ਵੀ ਸੀਗਾ ਤੇ ਮੁਹੰਮਦ ਅਕਬਰ ਵੀ ਸੀ ਆਪਣਾ Javed Khan ਕੋਲੋਂ ਸਾਨੂੰ ਇੱਕ ਪਿਸਟਲ ਮਿਲਿਆ ਨਾਲ ਅਸੀਂ ਮੁਹੰਮਦ ਅਕਬਰ ਕੋਲ ਸਨ 5 ਰਾਉਂਡ ਮਿਲੇ ਇੱਕ ਪ੍ਰਿਸਕਲ ਮਿਲਨੇ ਜਾਵੈਖਾਨ ਤੋਂ ਤੇ 10 ਰਾਉਂਡ ਮਿਲੇ ਮੁਹੰਮਦ ਅਕਬਰ ਕੋਲ ਵੀ 5 ਰਾਉਂਡ ਮਿਲੇ ਤੇ ਇਹ ਦੇ ਕਾਸਿਮ ਕੋਲ ਵੀ 5 ਰਾਉਂਡ ਮਿਲੇ ਤੇ ਉਸ ਬਾਅਦ ਅਸੀਂ ਪ੍ਰੀਲੀਮਿਨਰੀ ਇਨਕੁਆਇਰੀ ਪੁੱਛਗਿਛ ਕਰਕੇ ਤੇ ਅਸੀਂ ਇਹਨਾਂ ਦਾ ਪੁੱਛਿਆ ਕਿ ਤੁਹਾਨੂੰ ਸਪਲਾਈ ਕੌਣ ਕਰਦਾ ਹੈ ਤੇ ਉਹਨੇ ਦੱਸਿਆ ਸਾਨੂੰ ਮੁਕੇਸ਼ ਕੁਮਾਰ ਸਪਲਾਈ ਕਰਦਾ ਜੋ ਕਿ ਗੰਗਨਗਰ ਰਾਜਸਥਾਨ ਦਾ ਰਹਿਣ ਵਾਲਾ ਹੈ ਤੇ ਫਿਰ ਹੋਰ ਪੁੱਛਗਿਛ ਕੀਤੀ ਤੇ ਸਾਨੂੰ ਪਤਾ ਚੱਲਿਆ ਕਿ ਉਹ ਅਗਲੇ ਦਿਨ ਆਪਣਾ ਅੰਮ੍ਰਿਤਸਰ ਆ ਰਿਹਾ ਤੇ ਪੁੱਜ ਗਿਆ ਆਪਣਾ ਫਿਰ ਅਸੀਂ ਅਗਲੇ ਦਿਨ ਟਰੈਪ ਲਾਇਆ ਤੇ ਇਹਦੇ ਕੋਲ ਮੁਕੇਸ਼ ਕੁਮਾਰ ਕੋਲ ਵੀ ਸਾਨੂੰ ਇੱਕ ਪਿਸਤਲ ਮਿਲਿਆ ਨਾਲ 10 ਰਾਉਂਡ ਮਿਲੇ ਨਾਲ ਇੱਕ ਸਿਗਾ আলমੀ ਅਨਸਾਰੀ ਉਹਨੂੰ ਇੱਕ ਉਹ ਵੇਚਣਾ ਆਇਆ ਸੀ ਉਹ ਵੀ ਸਾਨੂੰ ਗੁਰਤੇਗ ਬਾਦੋਂ ਨਗਰ ਦੇ ਵਿੱਚ ਹੀ ਜਿੱਥੋਂ ਮੁਕੇਸ਼ ਕੁਮਾਰ ਨੂੰ ਅਡਰੈਸ ਕੀਤਾ ਉੱਥੇ ਹੀ ਉਹਦੇ ਨਾਲ ਹੀ ਸਾਨੂੰ ਮਿਲ ਗਿਆ ਤੇ ਜਿਹਨੂੰ ਵੇਚਿਆ ਸੀ আলমੀ ਅਨਸਾਰੀ ਨੂੰ ਅਸੀਂ ਉਹਦੇ ਕੋਲ ਵੀ ਇੱਕ ਅ ਬਿਸਲ ਬੱਤੀ ਬੋਰ ਦਾ ਰਿਕਵਰ ਕੀਤਾ ਤੇ ਹੁਣ ਅਸੀਂ 5 ਜਣੇ ਨੂੰ ਅ ਅਰੈਸਟ ਕਰ ਲਿਆ ਤੇ ਵੈਪਨ ਤੇ ਰਾਉਂਡ ਕਬਜ਼ੇ ਚ ਲੈ ਲਏ ਤੇ ਜੋ ਵੀ ਅੱਗੇ ਡਿਵੈਲਪਮੈਂਟ ਹੋਏਗੀ ਅਸੀਂ ਤੁਹਾਡੇ ਨੋਟਿਸ ਉਸਤੀਆ